ਦੋਸਤੋ, ਝੋਟੀ ਲੱਗਿਆ ਚੰਗੀ ਦਿਖਾਉਣ ਹਰਿਆਣੇ ਦੀ। ਇੱਕ ਧੋਰੀ ਬਾਈ ਐ ਨੂੰ ਲਾ ਦੇ, ਚਲਾ ਦੇ, ਐ ਦੀ ਘੁਮਾ ਲਈ, ਬਾਹ ਮੋੜ ਦੋ। ਬਾਕੀ ਡਿਟੇਲ ਦੋਸਤੋ ਬਾਈ ਨੂੰ ਪੁੱਛਦੇ ਆ ਚੱਲ ਕੇ। ਥਣ ਥਨੋਟ ਦੇਖ ਲਓ ਝੋਟੀ ਦਾ, ਚੰਗਾ ਲੱਗਿਆ ਪੂਰਾ। ਬਾਹਰ ਰੋਕ ਲਓ ਜੀ। ਬਾਕੀ ਅੱਗੇ ਤੋਂ ਲੇਵਾ ਦਿਖਾ ਦੇਣਾ ਦੋਸਤੋ, ਥਣ ਦਿਖਾ ਦੇਣਾ ਇੱਕ ਪੈਰ ਤੋਂ ਨਹੀਂ ਅੱਗੇ, ਬਸ ਰੋਕ ਲਓ। ਥਣ ਥਨੋਟ ਦੇਖ ਸਕਦੇ ਹੋ ਦੋਸਤੋ, ਚੰਗਾ ਲੱਗਿਆ ਪੂਰਾ। ਬਾਕੀ ਡਿਟੇਲ ਬਾਈ ਨੂੰ ਪੁੱਛ ਲੈਣੇ ਆਪਾਂ। ਤੁਸੀਂ ਦੱਸੋ ਬਾਈ, ਨਾਮ ਦੱਸੋ ਜੀ ਕੀ ਆ?
हाँ जी। सुरजीत।
ਕਿਆ ਨਾਮ ਆ ਜੀ?
सुरजीत।
ਪਿੰਡ ਕਿਹੜਾ ਹੈ?
खैरमपुर।
ਡਿਸਟ੍ਰਿਕਟ ਹਿਸਾਰ ਜ਼ਿਲ੍ਹੇ 'ਚ ਪੈਂਦਾ।
हिसार। हाँ जी।
ਮੈਂ ਕਹਿੰਦਾ ਸਾਰਾ ਹਿਸਾਰ ਹੀ ਆ ਰਿਹਾ ਉਰੇ ਅੱਜ ਮੰਡੀ ਤੇ, ਹੈ ਨਾ?
हो सकता है जी, हो सकता है।
ਹੈਂ, ਜਿਹੜੇ ਨੂੰ ਪੁੱਛਦੇ ਆ ਹਿਸਾਰ ਜ਼ਿਲ੍ਹੇ ਤੋਂ ਆਉਂਦਾ ਹੈ। ਕੌਣ ਸੇ ਵਿਆਤ ਮੈਂ ਝੋਟੀ?
है जी।
कौन से ब्यात में है?
दूसरे के जी।
दूसरे के थोड़ा ਉੱਚੀ ਬੋਲੋ।
दूसरे के जी।
कितने दिन हो गए भाई को?
इसको बीस दिन जी।
बीस दिन।
हाँ जी।
बच्चा क्या साथ में?
पाडी है जी।
कटड़ी है।
कटेडी।
दूध कितना तैयार है?
अभी तेरह लीटर तैयार है जी।
रेट क्या रहेगा भाई? फिक्स रेट ही बता दो।
नब्बे हज़ार रुपये।
हैं?
नब्बे हज़ार
पचासी की हो जाएगी?
है जी।
पचासी की,
जैसे वो देखेंगे जी मौके पे, मौके पे देखेंगे मौके पे।
एटी फाइव की है? नंबर बता दो,
निन्यानवे नौ सौ इक्कीस अठाई एक सौ सतानवे।
जोर से बोलो।
निन्यानवे नौ सौ इक्कीस अठाई एक सौ सतानवे।
निन्यानवे एट नाइन।
नौ सौ इक्कीस triple nine two one two eight one nine seven.
ਠੀਕ ਹੈ ਦੋਸਤੋ, ਨੜਿਨਵੇਂ ਨੜਿਨਵੇਂ ਨੂੰ ਕਹਿੰਦੇ ਨੇ ਹਰਿਆਣੇ ਵਾਲੇ, ਥੋੜੇ ਜਿਹਾ ਆਪਣੇ ਬੰਦਿਆਂ ਨੂੰ ਸਮਝ ਨਹੀਂ ਆਉਂਦੀ।
हाँ हाँ।
ਹਾਂ, ਨੜਿਨਵੇਂ ਕਹਿੰਦੇ ਨੇ ਜੀ। ਠੀਕ ਹੈ ਜੀ ਦੋਸਤੋ, ਝੋਟੀ ਚੰਗੀ ਹੈ। ਬਾਕੀ ਸਾਰੀ ਨੰਬਰ ਬਾਈ ਨੇ ਵੀਡੀਓ ਦੇ ਵਿੱਚ ਹੀ ਬੋਲਤਾ, ਤੁਹਾਨੂੰ ਦਿਖਾ ਦੇਣਾ ਝੋਟੀ ਇੱਕ ਵਾਰੀ ਫਿਰ। ਜਿਹਨੂੰ ਪਸੰਦ ਆਊਗੀ ਦੋਸਤੋ, ਨੇੜੇ ਆ ਕੇ ਆਪਣੀ ਤਸੱਲੀ ਕਰਕੇ ਖਰੀਦ ਲਿਓ। ਥਣ ਥਣੋਟ ਫਿਰ ਦਿਖਾ ਦੇਣਾ ਝੋਟੀ ਦਾ ਇੱਧਰ ਤੋਂ। ਬਾਕੀ ਕੱਲੇ ਕੱਲੇ ਲੱਗੇ ਨੇ ਦੋਸਤੋ, ਚਾਰੇ ਥਣ ਦੂਰੀ ਤੇ ਲੱਗੇ ਨੇ। ਆਹ ਆਹ ਕੱਟੀ ਆ ਜੀ ਇਹਦੇ ਨਾਲ, ਆਹ ਕੱਟੀ ਆ ਜੀ ਇਹਦੇ ਨਾਲ। ਬਾਕੀ ਆਜੋ ਅੱਗੇ ਲੈ ਕੇ ਚੱਲਦੇ ਹਾਂ, ਹੋਰ ਝੋਟੀਆਂ ਦਿਖਾਉਂਦੇ ਆ ਤੁਹਾਨੂੰ। ਬਾਹ ਮੋੜ ਲਓ ਜੀ। ਬਾਕੀ ਡਿਟੇਲ ਦੋਸਤੋ ਬਾਈ ਨੂੰ ਪੁੱਛਦੇ ਆ ਚੱਲ ਕੇ। ਝੋਟੀ ਤੁਰਦੀ ਦੇਖ ਲਈ ਤੁਸੀਂ ਨੇ, ਹਵਾਨੇ ਦੀ ਜੱਜਮੈਂਟ ਕਰ ਲਈ। ਇੱਧਰ ਤੋਂ ਦਿਖਾ ਦੇਣਾ, ਹਵਾਨੇ ਦੀ ਧੱਕ ਥੋੜੀ ਅੱਗੇ ਨੂੰ ਹੈ, ਇੱਥੋਂ ਦੇਖ ਸਕਦੇ ਹੋ। ਬਾਕੀ ਡਿਟੇਲ ਦੋਸਤੋ ਬਾਈ ਨੂੰ ਪੁੱਛ ਲੈਣੇ ਆਪਾਂ। ਤੁਸੀਂ ਦੱਸੋ
ਹਾਂਜੀ ਹਾਂਜੀ ਹਾਂਜੀ।
ਬਾਈ ਜੀ, ਨਾਮ ਤਾਂ ਜੀ?
ਦੇਸਰਾਜ।
ਪਿੰਡ ਕਿਹੜਾ ਜੀ?
ਖਨੌਰਾ ਪਿੰਡ ਹੈ, ਜ਼ਿਲ੍ਹਾ ਫਤਿਹਾਬਾਦ, ਹਾਂਜੀ, ਹਰਿਆਣੇ 'ਚ।
ਜ਼ਿਲ੍ਹਾ ਫਤਿਹਾਬਾਦ, ਹਰਿਆਣੇ 'ਚ ਹੀ ਰਹਿ ਜਾਂਦਾ। ਕਿੰਨਵੇਂ ਸੂਏ ਝੋਟੀ ਆ ਜੀ ਇਹ?
ਦੂਜੇ ਜੀ, ਦੂਜੇ।
ਹੈ ਜੀ ਦੂਸਰੇ?
ਹਾਂਜੀ।
ਕਿੰਨੇ ਦਿਨ ਹੋ ਗਏ?
ਸੂਈ ਨੂੰ ਸੂਈ ਨੂੰ ਹੋ ਗਏ ਜੀ ਹਫਤਾ।
ਹਾਂਜੀ। ਦੁੱਧ ਕਿੰਨਾ ਕੁ ਤਿਆਰ ਹੋਊ?
ਦੁੱਧ ਹੈਗਾ ਪੰਦਰਾਂ ਲੀਟਰ।
ਪੰਦਰਾਂ। ਲੇਵਾ ਘੱਟ ਦਿਖਾਉਂਦੀ ਆ, ਅੱਗੇ ਨੂੰ ਦਿਖਾਉਂਦੀ ਆ, ਹਨਾ?
ਹਾਂ, ਜਿਹੜਾ ਲੇਵਾ ਪੱਕਾ ਹੈ, ਦੁੱਧ ਬਹੁਤ ਦਿੰਦੀਆਂ ਨੇ ਮੈਸਾਂ। ਸਾਡਾ ਏਰੀਆ ਬਹੁਤ ਚੰਗਾ ਹੈ।
ਅੱਛਾ, ਨਹੀਂ ਇਹ ਫਤਿਹਾਬਾਦ ਹਿਸਾਰ ਇਲਾਕੇ ਦੀ ਮੈਂ ਦੁੱਧ ਦਿੰਦੀ ਆ।
ਹਾਂ, ਹਿਸਾਰ ਲੱਖ ਹਾਂ ਦਿੰਦੀ ਹੈ।
ਬਾਕੀ ਜੇ ਕੋਈ ਬੰਦਾ ਘਰੇ ਆ ਕੇ ਚੋਣੀ ਚਾਹੇ ਚਵਾ ਦਾਂਗੇ ਆਪਾਂ।
ਚਵਾ ਦਿਆਂਗੇ ਆਪਾਂ, ਇੱਥੇ ਕਰਾ ਦਿਆਂਗੇ ਖਾਲੀ ਆਪਾਂ।
ਰੇਟ ਕੀ ਰਹੂਗਾ? ਰੇਟ ਕੀ ਰਹੂਗਾ ਇਹਦਾ?
ਰੇਟ ਨੱਬੇ ਹਜ਼ਾਰ।
ਨੱਬੇ ਜ਼ਿਆਦੇ ਮੰਗੀ ਨਾ, ਲਿਓਟਾ ਘੱਟ ਦਿਖਾਉਂਦੀ ਹੈ।
ਕੋਈ ਨਹੀਂ, ਠੀਕ ਹੈ।
ਕਿੰਨੇ ਦੀ ਹੋ ਜੂ ਲਾਸਟ?
ਹੈ ਪਚਾਸੀ ਦੇ ਦੇ,
ਕਿੰਨੇ ਦੀ ਹੋ ਜੂ ਲਾਸਟ? ਅੱਸੀ ਦੀ ਹੋ ਜੂ।
ਪਚਾਸੀ।
ਨੰਬਰ ਬੋਲ ਦਿਓ ਆਪਣਾ।
ਚੁਰਾਨਵੇਂ ਛੇ ਸੌ ਸੱਠ ਇਕਵੰਜਾ ਸੱਤ ਸੌ ਉਣਹੱਤਰ, ਚੁਰਾਨਵੇਂ ਛੇ ਸੌ ਸੱਠ ਇਕਵੰਜਾ ਸੱਤ ਸੌ ਉਣਹੱਤਰ।
ਹਾਂਜੀ, ਇੱਕ ਵਾਰੀ ਫਿਰ ਬੋਲੋ ਦੋਸਤੋ। ਝੋਟੀ ਇੱਕ ਵਾਰ ਫਿਰ ਦਿਖਾ ਦੇਣਾ ਮੈਂ। ਲੇਵੇ ਦੀ ਧੱਕ ਜ਼ਰੂਰ ਅੰਦਰ ਨੂੰ ਹੈ, ਪਰ ਝੋਟੀ ਲੰਬੀ ਲੰਬੀ, ਕੱਦ ਵਿੱਡ ਬਹੁਤ ਆ ਦੋਸਤੋ, ਸ਼ਕੀਨ ਆ ਝੋਟੀ ਪੂਰੀ।
ਹਾਂ, ਨਸਲ ਦੀ ਹੈ।
ਇਧਰ ਤੋਂ ਸਿੰਗ ਸੁੰਗ ਦੇਖ ਸਕਦੇ ਹੋ, ਬਿਲਕੁਲ ਕੁੰਡੇ ਸਿੰਗਾਂ 'ਚ ਹੈ। ਬਾਕੀ ਰੇਟ ਬਾਈ ਨੇ ਠੀਕ ਕਰਿਆ ਦੋਸਤੋ। ਜਿਹਨੂੰ ਵੀ ਝੋਟੀ ਪਸੰਦ ਆਊਗੀ, ਨੰਬਰ ਬਾਈ ਦਾ ਵੀਡੀਓ ਦੇ ਵਿੱਚ ਹੀ ਚੱਲੂਗਾ ਦੋਸਤੋ। ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਜਾਨਵਰ ਖਰੀਦ ਸਕਦੇ ਹੋ। ਦੋਸਤੋ, ਹਿਸਾਰ ਇਲਾਕੇ ਦੀ ਦਿਖਾਉਣੇ ਆ ਤੁਹਾਨੂੰ ਚੰਗੀ ਝੋਟੀ, ਚੰਗੇ ਕੱਦ ਕਾਠ ਵਾਲੀ ਆ, ਬੇਲ ਬੂਲ ਬਹੁਤ ਆ ਝੋਟੀ ਦੀ। ਬਾਕੀ ਥਣ ਹੁਣ ਦੋਸਤੋ ਚੰਗਾ ਲੱਗਿਆ ਪੂਰਾ। ਬਾਕੀ ਤੁਰੂਗੀ ਜਦੋਂ ਹਵਾਨੇ ਦੀ ਜੱਜਮੈਂਟ ਕਰ ਲਿਓ ਤੁਸੀਂ। ਬਾਕੀ ਡਿਟੇਲ ਦੋਸਤੋ ਆਪਾਂ ਲਾਣੇਦਾਰ ਨੂੰ ਪੁੱਛ ਲੈਣਾ ਚੱਲ ਕੇ। ਬਾਕੀ ਚੰਗੀ ਆ ਝੋਟੀ ਸਾਰੀ, ਕੱਦ ਵਿੱਡ ਬਹੁਤ ਆ, ਬੇਲ ਬਹੁਤ ਆ ਦੋਸਤੋ। ਅੱਗੇ ਤੋਂ ਹਵਾਨਾ ਦਿਖਾ ਦੇਣਾ, ਥਣ ਥਣੋੜ ਦੇਖ ਸਕਦੇ ਹੋ ਝੋਟੀ ਦਾ। ਤੇ ਬਾਕੀ ਮੇਨ ਗੱਲ ਆ ਜਿਹੜੀ ਹਿਸਾਰ ਇਲਾਕੇ ਦੀ ਝੋਟੀ ਆ ਦੋਸਤੋ, ਇਹ ਇਲਾਕੇ ਦਾ ਜਾਨਵਰ ਦੁੱਧ 'ਚ ਵਧੀਆ ਨਿਕਲਦਾ। ਬਾਈ ਜੀ ਨਾਮ ਦੱਸੋ ਕੀ ਆ?
नाम मेरा सतबीर है भाई साहब।
गांव कौन सा भाई?
गांव हिसार के पास नलवा पड़ता है।
जिला हिसार पड़ता भाई।
हाँ, जिला हिसार।
कौन से ब्यात में झोटी है?
ये दूजे ब्यात में है।
दांतों में कैसी है भाई?
चार दांत,
चार दांत। कितने दिन हो गए भाई को?
पाँच दिन।
दूध कितना तैयार है वो?
दूध अभी सोलह लीटर तैयार है।
सोलह। कितना दूध कर देगी भाई?
तेईस चौबीस लीटर दूध निकालेगा।
अच्छा, रेट क्या रहेगा भाई इसका?
रेट मोल तो चाहे दो दो बीस कुछ भी, एक लाख सत्तर हज़ार रुपये की देनी है।
फिक्स रेट ही बता दो, लेने देने वाला। अपना नंबर बता दो
सतानवे दो सौ छियासी छत्तीस एक सौ इकतीस, सतानवे दो सौ छियासी छत्तीस एक सौ इकतीस।
एक बारी और। ਦੋਸਤੋ, ਦੂਜੇ ਸੂਏ ਝੋਟੀ ਆ, ਬਾਈ ਕਹਿੰਦਾ ਮੂੰਹੋਂ ਚਾਰ ਦੰਦ ਆ। ਬਾਕੀ ਤਸੱਲੀ ਦੋਸਤੋ ਤੁਸੀਂ ਕਰਨੀ ਆ ਜਾਨਵਰ ਦੀ, ਨੇੜੇ ਆ ਕੇ ਖਰੀਦਣਾ। ਵੀਡੀਓ ਦੇ ਮਾਧਿਅਮ ਰਾਹੀਂ ਦੋਸਤੋ ਜਾਨਵਰ ਦਾ ਆਈਡੀਆ ਮਿਲ ਜਾਂਦਾ। ਬਾਕੀ ਥਣ ਥੁਣ ਲੇਵਾ ਲੂਵਾ ਬਹੁਤ ਚੰਗਾ ਲੱਗਿਆ ਝੋਟੀ ਦਾ, ਇੱਕ ਵਾਰ ਦੇਖ ਸਕਦੇ ਹੋ ਨੇੜੇ ਤੋਂ। ਤੇ ਬਾਕੀ ਦੋਸਤੋ ਇੱਧਰ ਤੋਂ ਮੂੰਹ ਮੱਥਾ ਦਿਖਾ ਦੇਣਾ, ਬਿਲਕੁਲ ਕੁੰਡੇ ਸਿੰਗਾਂ 'ਚ ਹੈ। ਬਾਕੀ ਨੰਬਰ ਬਾਈ ਦਾ ਵੀਡੀਓ ਦੇ ਵਿੱਚ ਹੀ ਚੱਲੂਗਾ, ਜਿਹਨੂੰ ਝੋਟੀ ਪਸੰਦ ਆਊਗੀ ਦੋਸਤੋ। ਹਿਸਾਰ ਇਲਾਕੇ ਦੀ ਝੋਟੀ ਹੈ, ਹਿਸਾਰ ਇਲਾਕੇ ਦੇ ਜਾਨਵਰ ਦੁੱਧ 'ਚ ਚੰਗੇ ਪਾਏ ਜਾਂਦੇ ਨੇ। ਤੇ ਬਾਕੀ ਤਸੱਲੀ ਕਰਕੇ ਦੋਸਤੋ ਨੇੜੇ ਜਾ ਕੇ ਖਰੀਦਣਾ ਤੁਹਾਡਾ ਕੰਮ ਹੈ। ਦੋਸਤੋ, ਫਤਿਹਾਬਾਦ ਮੰਡੀ ਦੀ ਇੱਕ ਵੱਡੇ ਲੇਵੇ ਵਾਲੀ ਚੰਗੇ ਕੱਦ ਕਾਠ ਦੇ ਵਾਲੀ ਮੱਝ ਲੱਗਿਆ ਤੁਹਾਨੂੰ ਦਿਖਾਉਣ ਇੱਕ। ਤੁਰੂਗੀ ਜਦੋਂ ਕਰ ਲਿਓ ਦੋਸਤੋ ਹਵਾਨੇ ਦੀ ਜੱਜਮੈਂਟ। ਬਾਕੀ ਡਿਟੇਲ ਆਪਾਂ ਬਾਈ ਨੂੰ ਪੁੱਛ ਲਾਂਗੇ। ਬਾ ਘੁਮਾ ਲਓ ਜੀ। ਬਾਕੀ ਦੋਸਤੋ ਕੱਦ ਕਾਠ ਦਰਮਿਆਨਾ ਝੋਟੀ ਦਾ, ਪਰ ਲੰਬੀ ਲੰਬੀ ਬਹੁਤ ਹੈ, ਬੇਲ ਬੂਲ ਬਹੁਤ ਹੈ। ਤੇ ਬਾਕੀ ਦੁੱਧ ਦੀ ਡਿਟੇਲ ਆਪਾਂ ਨੂੰ ਬਾਈ ਨੂੰ ਪੁੱਛਦੇ ਹਾਂ ਚੱਲ ਕੇ ਕੀ ਗੱਲਬਾਤ ਹੈ ਇਹਦੀ। ਤੇ ਬਾਕੀ ਇੱਕ ਵਾਰੀ ਥਣ ਥਣੋੜ ਦਿਖਾ ਦੂੰਗਾ ਨੇੜੇ ਤੋਂ। ਬਾਕੀ ਚਾਰੋਂ ਥਣ ਨਿਖੜਵੇਂ ਲੱਗੇ ਨੇ ਦੋਸਤੋ, ਦੂਰੀ ਤੇ ਲੱਗੇ ਨੇ ਆਪਸ ਦੇ ਵਿੱਚ।
ਇੱਧਰ ਤੋਂ ਦੇਖ ਸਕਦੇ ਹੋ ਹਵਾਨਾ ਝੋਟੀ ਦਾ, ਥਣ ਥਣੋੜ ਦੇਖ ਸਕਦੇ ਹੋ। ਬਾਕੀ ਗੱਲਬਾਤ ਤੁਹਾਡੀ ਦੋਸਤੋ ਬਾਈ ਨਾਲ ਕਰਵਾ ਦਾਣੇ ਆ। ਬਾਈ ਜੀ, ਨਾਮ ਦੱਸੋ ਕੀ ਹੈ ਜੀ?
ਸੁਰਿੰਦਰ ਨਾਮ ਹੈ ਜੀ।
ਗਾਂਵ ਕੌਣ ਸਾ ਬਾਈ?
ਪਿੰਡ ਜਰਾਵਾਂ ਕਲਾਂ।
ਹੈ ਜੀ?
ਇਹ ਜਰਾਵਾਂ ਕਲਾਂ, ਫਤਿਹਾਬਾਦ ਜੀ।
ਫਤਿਹਾਬਾਦ ਜ਼ਿਲ੍ਹੇ 'ਚ ਰਹਿ ਜਾਂਦਾ।
ਹਾਂਜੀ, ਫਤਿਹਾਬਾਦ ਜ਼ਿਲ੍ਹੇ।
ਕਿੰਨ ਕਿੰਨਵੇਂ ਸੂਏ ਝੋਟੀ ਇਹ?
ਸੁਰਮੀ ਹੈ ਜੀ, ਚੌਥੇ ਸੂਏ।
ਚੌਥੇ ਸੂਏ।
ਹਾਂਜੀ।
ਪਹਿਲਾ ਬੰਦਾ ਮਿਲਿਆ ਯਾਰ ਮੰਡੀ ਜਿਹੜੇ ਨੇ ਸਹੀ ਦੱਸਿਆ।
ਨਾ ਨਾ।
ਨਹੀਂ, ਹਰਿਆਣੇ 'ਚ ਤਾਂ ਕਹਿੰਦੇ ਦੂਜੇ ਸੂਏ ਤੋਂ ਵੱਡੀ ਮੈਂਸ ਨਹੀਂ ਹੁੰਦੀ ਕੋਈ।
ਨਾ ਨਾ ਜੀ, ਜੋ ਸੱਚਾਈ ਹੈ ਉਹ ਸੱਚਾਈ ਹੈ, ਜੋ ਸੱਚਾਈ ਹੈ ਉਹ ਸੱਚਾਈ ਹੈ ਜੀ।
ਕੀ ਚੱਕ ਹੈ ਕਹਿੰਦੇ ਨੇ, ਕਹਿੰਦੇ ਦੂਜੇ ਤੋਂ ਵੱਡੀ ਹੁੰਦੀ ਨਹੀਂ, ਪਤਾ ਨਹੀਂ ਕਿੱਧਰ ਭੱਜ ਜਾਂਦੀਆਂ ਨੇ।
ਨਾ ਨਾ ਜੀ, ਸੱਚਾਈ ਹੈ।
ਅੱਛਾ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਦਸ ਦਿਨ।
ਹੈ?
ਦਸ ਦਿਨ ਹੋ ਗਏ ਜੀ।
ਦਸ ਦਿਨ।
ਹਾਂਜੀ।
ਦੁੱਧ ਕਿੰਨਾ ਤਿਆਰ ਆ ਹੁਣ?
ਦੁੱਧ ਮੌਕੇ ਤੇ ਪੰਦਰਾਂ ਕਿਲੋ ਜੀ।
ਪੰਦਰਾਂ।
ਹਾਂਜੀ।
ਕਿੰਨਾ ਕਰ ਦੂਗੀ?
ਦੇਖੋ ਕਰ ਜੂਗੀ ਸਤਾਰਾਂ ਅਠਾਰਾਂ।
ਅੱਛਾ, ਗਰਮੀ ਕਰਕੇ ਘੱਟ ਕਰ ਰਹੇ ਨੇ ਥੋੜਾ ਨਾ।
ਗਰਮੀ ਕਰਕੇ ਕਰ ਰਹੀ ਹੈ ਕੁਛ, ਅਜੇ ਮੈਲਾ ਮੂਲਾ ਸਫਾਈ ਹੋਊਗੀ ਉਸ ਹਿਸਾਬ ਨਾਲ।
ਅੱਛਾ, ਰੇਟ ਕੀ ਰਹੂਗਾ ਇਹਦਾ?
ਰੇਟ ਮੌਕੇ ਤੇ ਇੱਕ ਦਸ ਹੈ ਜੀ।
ਫਿਕਸ ਰੇਟ ਹੀ ਦੱਸ ਦੇ ਜਮੀ ਲੈਣ ਦੇਣ ਵਾਲਾ ਹੈ।
ਫਿਕਸ ਰੇਟ, ਫਿਕਸ ਫਿਕਸ ਹੈ ਜੀ।
ਇੱਕ ਤਾਂ ਜ਼ਿਆਦਾ ਨਹੀਂ ਕਰੀ ਜਾਂਦਾ, ਮੈਂ ਚੌਥੇ ਸੂਏ ਇੱਕ ਤਾਂ ਇਹਦੀਆਂ ਝੋਟੀਆਂ ਵੇਚੀ ਜਾਂਦੇ ਨੇ ਮੰਡੀ 'ਚ।
ਨਾ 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 ਨਾ, ਝੋਟੀਆਂ ਵਿੱਚ ਦੁੱਧ ਵੀ ਹੈ ਜੀ, ਫਿਰ ਦੁੱਧ ਦਾ ਵੀ ਦੇਖੋ।
ਹੈਂ? ਕਿੰਨੇ ਦੀ ਹੋ ਜੂਗੀ? ਲੱਖ ਦੇ ਅੰਦਰ ਦੱਸ ਕਿੰਨੇ ਦੀ ਹੋ ਜੂ?
ਲਗਭਗ ਲਗਭਗ ਉੱਤੇ ਆਊਗੀ।
ਹੈਂ? ਅੱਛਾ,
ਹਾਂਜੀ।
ਲੱਖ ਦੀ ਹੋ ਜੂ ਮੌਕੇ ਤੇ।
ਹਾਂ, ਲੱਖ ਹੀ ਦਾ ਹੋ ਜੂਗੀ।
ਨੰਬਰ ਬੋਲ ਦੇ ਬਾਈ।
ਪਚਾਸੀ ਦੋ ਸੌ ਤਰਾਨਵੇਂ ਉਣਸਠ ਤਿੰਨ ਸੌ ਤਿੰਨ ਜੀ।
ਹਾਂਜੀ, ਇੱਕ ਵਾਰੀ ਫਿਰ ਬੋਲੋ।
ਪਚਾਸੀ ਦੋ ਸੌ ਤਰਾਨਵੇਂ ਉਣਸਠ ਤਿੰਨ ਸੌ ਤਿੰਨ।
ਹਾਂਜੀ, ਆਹ ਉਣਸਠ ਹੈ ਜਿਹੜਾ, ਇਹ ਕਿੰਨਾ ਗਾ?
Five nine three zero three.
Five nine.
ਹਾਂਜੀ।
ਠੀਕ ਆ। ਕਿੰਨੀਆਂ ਮੱਝਾਂ ਲਿਆ ਅੱਜ?
ਨਾ, ਮੱਝ ਇੱਕ ਹੀ ਹੈ ਜੀ, ਬਾਕੀ ਦੋ ਆਪਣੀ ਜਾਣਕਾਰੀ।
ਅੱਛਾ, ਠੀਕ ਹੈ ਜੀ। ਦੋਸਤੋ, ਬੂਰੀ ਝੋਟੀ ਲੱਗਿਆ ਤੁਹਾਨੂੰ ਦਿਖਾਉਣ ਇੱਕ, ਸੌਰੀ ਬੂਰੀ ਮੱਝ, ਤੇਲੀਆ ਬੂਰੀ ਆ। ਲੇਵਾ ਲੂਵਾ ਬਹੁਤ ਡਬਲ ਆ, ਸਿੰਗ ਜ਼ਰੂਰ ਖਰਾ ਖੁੱਲਾ ਜਿਹਾ, ਬਾਕੀ ਦੁੱਧ ਵਾਲੀ ਮੈਂਸ ਹੈ। ਤੁਰੂਗੀ ਜਦੋਂ ਹਵਾਨਾ ਦੇਖ ਲਿਓ ਇਹਦਾ। ਬਾਕੀ ਡਿਟੇਲ ਆਪਾਂ ਬਾਈ ਨੂੰ ਪੁੱਛ ਲਾਂਗੇ ਕੀ ਗੱਲਬਾਤ ਆ, ਕਿੰਨਾ ਕੁ ਦੁੱਧ ਆ, ਕਿੰਨਾ ਕੁ ਮੁੱਲ ਕਰਦਾ ਇਹਦਾ। ਬਾਹ ਮੋੜ ਲਾ ਬਾਈ, ਬਾਹ ਰੋਕ ਲਾ ਬਾਈ। ਦੋਸਤੋ, ਅੱਗੇ ਤੋਂ ਲੇਵਾ ਲੂਵਾ ਦਿਖਾ ਦੇਣਾ, ਨਾੜਾਂ ਨੂੜਾਂ ਦਿਖਾ ਦੇਣਾ ਲੇਵੇ ਤੇ। ਬਾਕੀ ਦੁੱਧ ਵਾਲੀ ਝੋਟੀ ਆ, ਡੇਅਰੀ ਦੇ ਮਤਲਬ ਦੀ ਹੈ। ਬਾਕੀ ਲੇਵਾ ਲੂਵਾ ਚੰਗਾ ਦਿਖਾਉਂਦੀ ਆ, ਸਿੰਗ ਜ਼ਰੂਰ ਖਰਾਬ ਜੇ ਨੇ ਥੋੜੇ ਜਿਹੇ। ਬਾਕੀ ਡਿਟੇਲ ਆਪਾਂ ਪੁੱਛਦੇ ਆਂ ਬਾਈ ਨੂੰ। ਬਾਈ ਸਾਹਿਬ, ਨਾਮ ਬਤਾਓ ਕਿਆ, ਕਹਾਂ ਸੇ ਆਏ ਹੈਂ?
साबिर नाम है। पसोंडा गाजियाबाद।
गाजियाबाद से।
जी।
अपन ली आज ये?
ली है।
अच्छा, कितने की खरीदी है?
ये सत्तर की लेती है।
सत्तर हज़ार की। कितना दूध बोला है?
दूध बताया उसने तेरह चौदह लीटर, निकाल देगी पंद्रह लीटर।
निकाल देगी? अच्छा, पंद्रह निकाल दूगी।
पंद्रह निकाल देगी।
ਡੈਰੀ ਦਾ ਕੰਮ ਆ ਆਪਣਾ ਉੱਥੇ ਵੇ?
आहो, बेचते हैं बेचते हैं, सेल का काम है।
ਅੱਛਾ, ਸੇਲ ਦਾ ਕੰਮ ਹੈ। ਠੀਕ ਹੈ। ਆਪਾਂ ਕਿੰਨੇ ਦੀ ਵੇਚ ਦਾਂਗੇ ਇਹਨੂੰ ਅੱਗੇ?
बेचेंगे नब्बे की इसको।
ਨੱਬੇ ਹਜ਼ਾਰ ਦੀ। ਆਪਣਾ ਨੰਬਰ ਬੋਲ ਦਿਓ ਬਾਈ।
निन्यानवे नब्बे चौंसठ पचपन दस।
ਹਾਂਜੀ ਹਾਂਜੀ, ਠੀਕ ਹੈ ਜੀ। ਦੋਸਤੋ, ਮੱਝ ਦੇਖ ਸਕਦੇ ਹੋ, ਡੈਰੀ ਦੇ ਮਤਲਬ ਦੀ ਹੈ। ਬਾਕੀ ਸਿੰਗ ਜ਼ਰੂਰ ਖੁੱਲ੍ਹਾ ਹੈ, ਲੇਵਾ ਲੂਵਾ ਦੇਖ ਸਕਦੇ ਹੋ। ਇੱਕ ਵਾਰੀ ਫੇਰ ਦਿਖਾ ਦੇਣਾ, ਨਾੜਾਂ ਨੂੜਾਂ ਦੇਖ ਸਕਦੇ ਹੋ ਲੇਵੇ ਤੇ, ਚੰਗੀ ਆ ਦੋਸਤੋ। ਇਧਰੋਂ ਬੈਕ ਤੋਂ ਦਿਖਾ ਦੇਣਾ ਲੇਵਾ ਇਹਦਾ ਮੈਂ।
ਬਹੁਤ ਚੰਗੀ ਹੈ।
ਦੋਸਤੋ, ਇੱਕ ਤੋਕੜ ਝੋਟੀ ਦਿਖਾਉਣ ਲੱਗਿਆ, ਚੰਗੀ ਆ ਬਾਈ ਕਹਿੰਦਾ ਦਸ ਕੁ ਦਿਨ ਦੀ ਗੱਭਣ ਆ, ਬਾਕੀ ਕਿਸਮਤ ਦੀ ਗੱਲ ਆ, ਨਿਕਲ ਵੀ ਸਕਦੀ ਆ ਗੱਭਣ। ਅੱਗੇ ਚਲਾਈ ਲੰਬੀ ਮੜੀ ਜੀ। ਬਾਕੀ ਝੋਟੀ ਚੰਗੀ ਆ ਦੋਸਤੋ, ਥਣ ਥੁਣ ਚੰਗਾ ਲੱਗਿਆ, ਬਾਕੀ ਕੱਦ ਕਾਠ ਬਹੁਤ ਹੈ, ਬਾ ਕਮਾਲ ਆ ਬਾਈ। ਦੁੱਧ ਬਾਈ ਚੰਗਾ ਦੱਸਦਾ ਜਿਹੜੇ ਹਿਸਾਬ ਨਾਲ ਬਾਖੜਾ ਝੋਟੀ, ਬਾਕੀ ਸ਼ਕੀਨ ਆ ਝੋਟੀ ਦੋਸਤੋ, ਪਾਲਣ ਵਾਲੇ ਬੰਦੇ ਦੇ ਕੰਮ ਦੀ ਹੈ, ਹਰਿਆਣੇ ਦੀ ਝੋਟੀ ਹੈ। ਥਣ ਥਨੋੜ ਮੈਂ ਨੇੜੇ ਤੋਂ ਦਿਖਾ ਦੂੰਗਾ, ਡਿਟੇਲ ਦੋਸਤੋ ਬਾਈ ਨੂੰ ਪੁੱਛ ਲਾਂਗੇ ਆਪਾਂ ਸਾਰੀ, ਤੇ ਨੰਬਰ ਬਾਈ ਦਾ ਵੀਡੀਓ 'ਚ ਹੀ ਲਾ ਦਾਂਗੇ, ਜਿਹਨੂੰ ਪਸੰਦ ਆਊਗੀ ਦੋਸਤੋ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਇਧਰੋਂ ਅੱਗੇ ਤੋਂ ਹਵਾਨਾ ਹਵੂਨਾ ਦੇਖ ਸਕਦੇ ਹੋ, ਥਣ ਥਣੋੜ ਚੰਗਾ ਲੱਗਿਆ ਸਾਰਾ, ਤੇ ਬਾਕੀ ਡਿਟੇਲ ਆਪਾਂ ਇਹਦੀ ਬਾਈ ਨੂੰ ਪੁੱਛ ਲੈਣਾ ਕੀ ਗੱਲਬਾਤ ਹੈ। भाई साहब नाम बता दीजिए,
योगेश नाम है भैया,
कौन सा गांव है, जिला?
गांव लोहारू है, भिवानी है।
जिला भिवानी।
हाँ जी।
कितनी देर होगी भाई?
ब्याह नु होगा एक महीना पच्चीस दिन के हुए, दो महीने हो दस दिन दी।
दो महीने हो गए। गाभण भी हो रही है? दूध कितना है?
तेरह लीटर।
कौन से ब्यात में है?
फर्स्ट।
फर्स्ट है, दांतों में है?
चार।
चार दांत।
हाँ जी।
रेट क्या रहेगा भाई, फिक्स रेट?
पैंसठ हज़ार रुपये।
पैंसठ हज़ार रुपये।
हाँ जी।
नंबर बता दो आपका
अठानवे एक सौ सताईस छियासी छः सौ बीस।
एक बारी और।
अठानवे एक सौ सताईस छियासी छः सौ बीस।
ਦੋਸਤੋ, ਇੱਕ ਮਹੀਨਾ ਪੱਚੀ ਦਿਨ ਦੀ ਸੂਈ ਆ, ਬਾਈ ਕਹਿੰਦਾ ਝੋਟੀ ਦਾ ਕੱਦ ਵਿੱਡ ਬਹੁਤ ਆ, ਲੰਬਾਈ ਲੰਬੂਈ ਬਹੁਤ ਆ ਝੋਟੀ ਦੀ ਦੋਸਤੋ। ਬਾਕੀ ਬਾਰਾਂ ਤੇਰਾਂ ਕਿਲੋ ਬਾਈ ਦੁੱਧ ਦੱਸਦਾ ਇਹ ਥੱਲੇ। ਤੇ ਪਿੱਛੇ ਬੱਚਾ ਕੀ ਆ ਨਾਲ ਦੇ?
मेल का फीमेल का मेल का।
ਕੀ ਕਟੜਾ ਦੋਸਤੋ, ਪਿੱਛੇ ਇਹਦੇ ਕੱਟਾ। ਬਾਕੀ ਚੰਗੇ ਇਲਾਕੇ ਦੀ ਮੈਂਸ ਆ ਦੋਸਤੋ, ਦੁੱਧ ਵਾਲੀ ਝੋਟੀ ਆ ਚੰਗੀ। ਜਿਹਨੂੰ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤੁਸੀਂ, ਨੰਬਰ ਬਾਈ ਦਾ ਵੀਡੀਓ 'ਚ ਹੀ ਚੱਲੂਗਾ ਦੋਸਤੋ, ਝੋਟੀ ਖਰੀਦ ਸਕਦੇ ਹੋ। ਦੋਸਤੋ, ਨੀਲੀ ਰਾਵੀ ਦੀ ਝੋਟੀ ਲੱਗਿਆ ਤੁਹਾਨੂੰ ਚੰਗੀ ਝੋਟੀ ਦਿਖਾਉਣ ਇੱਕ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ ਨੀਲੀ ਰਾਵੀ ਦੀ। ਬਾਕੀ ਹਵਾਨਾ ਹੈਗਾ ਜਿੰਨਾ ਕੁ ਦੋਸਤੋ ਤੁਰਦੀ ਆ, ਜੱਜਮੈਂਟ ਕਰ ਲਿਓ। ਬਾ ਮੋੜ ਲਓ ਜੀ। ਬਾਕੀ ਡਿਟੇਲ ਦੋਸਤੋ ਬਾਈ ਨੂੰ ਪੁੱਛਦੇ ਆ ਚੱਲ ਕੇ ਕੀ ਗੱਲਬਾਤ ਆ, ਕਿੰਨਵੇਂ ਸੂਏ ਆ, ਦੁੱਧ ਦੱਧ ਕਿੰਨਾ ਇਹ ਥੱਲੇ।
भाई मैं वीडियो में आवा, मुझे भी आवा।
ਆ ਜਾ ਲੈ ਆ ਜਾ ਲੈ, ਹੁਣ ਪਰਾਂ ਹੋ ਜਾ, ਹੁਣ ਮੈਂਸ ਦਿਖਾ ਦੇਣਗੇ।
दिल्ली से हूँ। ਮੇਰੀ ਬਣਾਓ, ਉਹਦੀ ਬਣਾ ਦੇ ਭਾਈ।
ਚਲੋ ਜੀ ਚਲੋ, ਕਰੋ ਅੱਗੇ। ਬਾਕੀ ਝੋਟੀ ਚੰਗੀ ਆ ਦੋਸਤੋ, ਬਾਈ ਨੂੰ ਪੁੱਛਦੇ ਆ ਕੀ ਗੱਲਬਾਤ ਹੈ। ਬਾਈ ਜੀ ਨਾਮ ਦੱਸੋ ਕੀ ਆ ਜੀ?
ਸੁਖਜਿੰਦਰ ਸਿੰਘ ਜੀ, ਹੀਰਕੇ, ਮਾਨਸਾ।
ਪਿੰਡ ਕਿਹੜਾ ਜੀ? ਜ਼ਿਲ੍ਹਾ ਜੀ? ਅੱਛਾ ਬਾਈ, ਇਹ ਲੰਘ ਜਾ ਕੇ ਮਾਰਦੇ ਝੋਟੀ ਪੈਰ ਤੋਂ?
ਨਹੀਂ, ਇਹ ਕੱਚੀ ਸੂਈ ਹੈ ਜੀ, ਹਜੇ ਦੋ ਤਿੰਨ ਦਿਨਾਂ ਦੀ, ਕੋਈ ਮਾੜਾ ਮੋਟਾ ਵਾ ਘਰੋਂ ਨਹੀਂ ਕੱਢੀ ਕਦੇ, ਬੈਠ ਜੀ ਦੀ ਹੈ ਵੀ ਬੈਠਾ ਬੈਠਾ ਐ ਕਰੀਏ।
ਅੱਛਾ, ਉਹ ਡਰਦੀ ਜੀ ਆ।
ਹਾਂ, ਡਰਦੀ ਹੈ।
ਕਿੰਨਵੇਂ ਸੂਏ ਆ ਇਹ?
ਪਹਿਲਣ ਹੈ ਜੀ, ਤਿੰਨ ਸਾਲਾਂ ਦੀ ਹੈ ਜੀ।
ਅੱਛਾ, ਦੰਦਾਂ 'ਚ ਕਿਵੇਂ
ਕੱਚੀ ਹੈ ਜਮਾ, ਹਜੇ ਖੀਰੀ ਹੈ।
ਆ? ਬੱਚਾ ਕੀ ਆ ਬਾਈ ਨਾਲ ਦੇ?
ਬੱਚਾ ਕੱਟੀ ਹੈ ਜੀ।
ਕੱਟੀ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਚੌਥਾ ਦਿਨ ਹੈ ਜੀ।
ਕਿੰਨੀ ਕੁ ਬੋਲੀ ਤਿਆਰ ਹੋਊ?
ਬੌਲੀ ਹੋਊ ਹੁਣ ਦਸ ਲੀਟਰ।
ਰੇਟ ਕੀ ਰਹੂਗਾ? ਫਿਕਸ ਰੇਟ ਹੀ ਦੱਸ ਦੀ।
ਰੇਟ ਮੁੱਲ ਪਝੱਤਰ ਹਜ਼ਾਰ ਕਰਦੇ ਆ ਜੀ, ਦੇਣੀ ਪੈਂਹਠ ਹਜ਼ਾਰ ਦੀ ਹੈ।
ਸੱਠ ਦੀ ਹੋ ਜੂ ਬਾਈ ਮੌਕੇ ਤੇ?
ਹਾਂ, ਮੌਕੇ 'ਤੇ ਦੇਖ ਲਾਂਗੇ ਜੀ ਜਦੋਂ।
ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਚੁਤਾਲੀ ਬਿਆਸੀ ਜ਼ੀਰੋ ਬਹੱਤਰ, ਚੁਰਾਨਵੇਂ ਛੇ ਸੌ ਚੁਤਾਲੀ ਬਿਆਸੀ ਜ਼ੀਰੋ ਬਹੱਤਰ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ ਬਾਈ। ਠੀਕ ਆ ਜੀ। ਦੋਸਤੋ, ਨੀਲੀ ਰਾਵੀ ਝੋਟੀ ਦਿਖਾਉਣ ਲੱਗਿਆ ਤੁਹਾਨੂੰ, ਰੇਟ ਬਾਈ ਨੇ ਜੈਨੂਅਨ ਹੀ ਕਰਿਆ। ਜਿਹਨੂੰ ਪਸੰਦ ਆਊਗੀ ਦੋਸਤੋ ਬਾਈ ਨਾਲ ਗੱਲਬਾਤ ਕਰਕੇ ਫੋਨ ਤੇ ਨੇੜੇ ਜਾ ਕੇ ਤਸੱਲੀ ਕਰਕੇ ਝੋਟੀ ਖਰੀਦ ਸਕਦੇ ਹੋ, ਦੋ ਟਾਈਮ ਚੋ ਕੇ ਖਰੀਦ ਸਕਦੇ ਹੋ ਦੋਸਤੋ।